ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, S M Z News ਦੇਖ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਚਰਚਾ ਦਾ ਵਿਸ਼ਾ ਪ੍ਰੋਗਰਾਮ ਨੂੰ ਲੈ ਕੇ। ਮੇਰੇ ਨਾਲ ਮੇਰੇ ਸੀਨੀਅਰ ਰਜੇਸ਼ ਇੰਦਰ ਜੀ ਜੁੜ ਰਹੇ ਨੇ, ਸਿਆਸਤ ਦੇ ਨਾਲ ਜੁੜੇ ਮੁੱਦਿਆਂ ਤੇ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਸਰ ਸਵਾਗਤ ਕਰ ਲੈਂਦੇ ਹਾਂ ਤੁਹਾਡਾ।
Thank you.
Sir, ਅੱਜ ਦੀ ਡੇਟ ਵਿੱਚ ਸਭ ਤੋਂ ਜ਼ਿਆਦਾ ਅਹਿਮ ਮੁੱਦਾ ਜੇ ਚੱਲ ਰਿਹਾ ਹੈ ਤੇ ਕਿਉਂਕਿ ਲੋਕੀ ਬਹੁਤ ਪਰੇਸ਼ਾਨ ਨੇ, ਖੱਜਲ ਖੁਆਰ ਹੋ ਰਹੇ ਨੇ, ਕਿਉਂਕਿ ਯੂ ਐਸ ਤੋਂ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ। ਤੇ ਅੱਜ ਕਾਫੀ ਦਿਨਾਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦਾ ਵੀ ਰੁਖ ਦੇਖਣ ਨੂੰ ਮਿਲਿਆ ਕਾਫੀ ਸਖਤੀ ਦੇ ਵਿੱਚ, ਕਿ ਉਹ ਕਹਿੰਦੇ ਨੇ ਜੋ ਅਸੀਂ ਡਿਪੋਰਟ ਕਰਨ ਨੂੰ ਕਹਿ ਰਹੇ ਨੇ ਉਹਨਾਂ ਨੂੰ ਕਿਉਂ ਨਹੀਂ ਕਰ ਰਹੇ ਹੋ। ਗੈਂਗਸਟਰਾਂ ਦੀ ਗੱਲ ਕਰਤੀ ਉਹਨਾਂ ਨੇ, ਜਿਹੜੇ ਉੱਥੇ ਬੈਠ ਕੇ ਕਤਲ ਕਰਵਾ ਦਿੰਦੇ ਨੇ, ਫਿਰੌਤੀ ਮੰਗਦੇ ਨੇ, ਵੀ ਉਹਨਾਂ ਨੂੰ ਭੇਜੋ ਤੁਸੀਂ, ਤੁਸੀਂ ਦੂਜੇ ਨੌਜਵਾਨਾਂ ਨੂੰ ਭੇਜੀ ਜਾਂਦੇ ਹੋ।
ਹੂੰ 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 ਹੂੰ
ਦੂਜਾ ਉਹਨਾਂ ਨੇ ਇਹ ਵੀ ਕਿਹਾ ਵਾ ਕਿ ਅੰਮ੍ਰਿਤਸਰ ਏਅਰਪੋਰਟ ਹੀ ਕਿਉਂ ਚੁਣਿਆ ਇਹਨਾਂ ਨੂੰ ਰਿਪੋਰਟ ਕਰਨ ਦੇ ਲਈ, ਵੀ ਸਾਰਾ ਸਾਰਾ ਇਲਜ਼ਾਮ ਜਿਹੜਾ ਕੇਂਦਰ ਸਰਕਾਰ ਤੇ ਲਗਾ ਰਹੀ ਹੈ।
ਜੀ ਹੂੰ ਜੀ।
ਤੇ ਕਿਸ ਤਰ੍ਹਾਂ ਦੇਖਦੇ ਤੁਸੀਂ ਇਹਨਾਂ ਚੀਜ਼ਾਂ ਨੂੰ, ਕੇਂਦਰ ਸਰਕਾਰ ਤੇ ਜਿਹੜੀ ਸਟੇਟ ਸਰਕਾਰ ਹੈਗੀ ਆ ਇੱਕ ਵਾਰ ਫਿਰ ਆਮੋ ਸਾਹਮਣੇ ਖੜੇ ਹੋ ਗਏ ਨੇ?
ਅਰਜੀ ਆਪਣੇ ਆਪ 'ਚ ਬਹੁਤ ਵੱਡਾ ਇਸ਼ੂ ਹੈ ਜਿਹੜਾ ਤੁਸੀਂ ਰੇਸ ਕਰ ਰਹੇ ਹੋ। ਇਹਨੂੰ ਕੰਬਾਈਨ ਕਰਕੇ ਦੇਖਿਆ ਜਾਵੇ ਇੰਟਰਨੈਸ਼ਨਲ ਲੈਵਲ ਦਾ ਇਸ਼ੂ ਆ।
ਜੀ
ਔਰ ਮਾਨ ਸਾਹਿਬ ਪਹਿਲਾਂ ਕਹਿੰਦੇ ਰਹੇ ਕਿ ਜੀ ਚੁੱਪ ਰਹੇ ਆ, ਹੁਣ ਇੱਕੋ ਦਮ ਉਹਨਾਂ ਨੇ ਵੋਕਲ ਹੋ ਗਏ ਆ ਔਰ ਗੱਲ ਕਰ ਰਹੇ ਕਿ ਸਾਡੇ ਅੰਮ੍ਰਿਤਸਰ 'ਚ ਕਿਉਂ ਉਤਾਰਿਆ ਜਾ ਰਿਹਾ।
ਜੀ ਬਿਲਕੁਲ ਜੀ
ਪਰ ਉਹਨਾਂ ਕੋਲ ਰਾਈਟ ਨਹੀਂ ਕੋਈ, ਜਿਹੜੀ ਆ ਐਵੀਏਸ਼ਨ ਦੀ ਮਹਿਕਮਾ ਹੁੰਦਾ ਹੈ ਸੈਂਟਰ ਨਾਲ ਰਿਲੇਟਡ ਹੁੰਦਾ, ਕਿਉਂਕਿ ਸੈਂਟਰ ਨੇ ਡਿਸਾਈਡ ਕਰਨਾ ਕਿੱਥੇ ਪਲੇਨ ਉਤਾਰਨਾ ਹੈ, ਕਿੱਥੇ ਨਹੀਂ ਉਤਾਰਨਾ, ਕਿਉਂਕਿ ਇਹਦੇ ਵਿੱਚ ਕਈ ਏਜੰਸੀਆਂ ਨਾਲ ਇਨਵੋਲਵ ਹੁੰਦੀਆਂ, ਵਿੱਚ ਰਾਅ ਵੀ ਇਨਵੋਲਵ ਹੁੰਦੀ, ਹੋਰ ਕਾਫੀ ਏਜੰਸੀਜ਼ ਹੁੰਦੀਆਂ, ਤਾਂ ਕਿ ਇਹਨਾਂ ਦੇ ਤਰੀਕੇ ਨਾਲ ਸੇਫਟੀ ਹੋਰ ਕਈ ਪਹਿਲੂ।
ਜੀ ਜੀ
ਬਾਕੀ ਹੁਣ ਇਹ ਮੁੱਦਾ ਥੋੜ੍ਹਾ ਜਿਹਾ ਪੋਲੀਟੀਕਲ ਬਣ ਗਿਆ ਹੈਗਾ।
ਜੀ
ਔਰ ਮਾਨ ਸਾਹਿਬ ਨੇ ਕੰਸਰਨ ਜਤਾਇਆ ਕਿ ਇੱਥੇ ਤੁਸੀਂ ਬਜਾਏ ਹੋਰ ਕਿਤੇ ਤੁਸੀਂ, ਕਿਉਂਕਿ ਦੂਜੀ ਫਲਾਈਟ ਇੱਥੇ ਇਹਨਾਂ ਦੀ ਆਉਣ ਲੱਗੀ ਆ, ਆਈ ਗਈ ਆ, ਤੇ ਇਹ ਪੋਲੀਟੀਕਲ ਇਸ਼ੂ ਇਹ ਬਣ ਗਿਆ ਹੈਗਾ।
ਜੀ ਬਿਲਕੁਲ
ਔਰ ਆਉਣ ਵਾਲੇ ਦਿਨਾਂ 'ਚ ਹਰ ਪਾਸੋਂ ਬਿਆਨ ਹੋਰ ਜ਼ਿਆਦਾ ਤਿੱਖੇ ਦੇਖਣ ਨੂੰ ਮਿਲ ਸਕਦੇ ਆ।
ਬਿਲਕੁਲ। ਦੋ ਸੌ ਸਤੱਤਰ ਭਾਰਤੀ ਹੋਰ ਭੇਜ ਰਹੇ ਨੇ ਵੀ ਸ਼ਨੀਵਾਰ ਹੁਣ ਅੱਜ ਦਸ ਵਜੇ ਤੱਕ ਪਹੁੰਚਣਗੇ, ਕੁਝ ਕੱਲ੍ਹ ਪਹੁੰਚਣਗੇ, ਜਿਹਦੇ ਵਿੱਚ ਕਈ ਸਾਰੇ ਲੋਕ ਹੈਗੇ ਨੇ ਵੱਖ-ਵੱਖ ਥਾਵਾਂ ਤੋਂ। ਤੇ ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਵਾ ਕਿ ਗੈਂਗਸਟਰਾਂ ਦੇ ਜਿਹੜੇ ਨਾਮ ਵਿਚਕਾਰ ਇਨਵੋਲਵ ਹੋ ਰਹੇ ਨੇ ਵੀ ਉਹਨਾਂ ਨੂੰ ਡਿਪੋਰਟ ਨਹੀਂ ਕੀਤਾ ਜਾ ਰਿਹਾ। ਤੇ ਕੀ ਲੱਗਦਾ ਤੁਹਾਨੂੰ ਕਿ ਯੂ ਐਸ ਏ ਦਾ ਧਿਆਨ, ਜੇਕਰ ਡੋਨਲਡ ਟਰੰਪ ਦੀ ਗੱਲ ਕਰੀਏ ਤਾਂ ਉਹਨਾਂ ਦਾ ਧਿਆਨ ਸਿਰਫ ਉਹਨਾਂ ਦੇ ਉੱਤੇ ਹੀ ਹੈ ਜਿਹੜੇ ਇਲੀਗਲ ਤਰੀਕੇ ਦੇ ਨਾਲ ਸਿਰਫ ਉੱਥੇ ਪਹੁੰਚੇ ਨੇ ਸਟੂਡੈਂਟਸ?
ਜੀ, ਟਰੰਪ ਸਾਹਿਬ ਦੀ ਸਟੇਟਮੈਂਟ ਆ ਗਈ ਹੈ ਕਿ ਉਹ ਤਨ ਤਨਵਰ ਹੁਸੈਨ ਜਿਹੜੇ ਮੁੰਬਈ ਅਟੈਕਸ 'ਚ ਇਨਵੋਲਵ ਸੀਗੇ, ਹੁਣ ਉਹ ਸ਼ਿਕਾਗੋ ਜੇਲ੍ਹ 'ਚ ਹੈ, ਤੇ ਸਾਡੀ ਗਵਰਨਮੈਂਟ ਕਹਿੰਦੀ ਸਾਨੂੰ ਦਿਓ, ਅਸੀਂ ਇੱਥੇ ਦਾ ਟਰਾਈ ਕਰੀਏ ਤੇ ਇਹਨੂੰ ਅਸੀਂ ਸਜ਼ਾ ਦੇਈਏ।
ਜੀ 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 ਬਿਲਕੁਲ।
ਤਾਂ ਟਰੰਪ ਸਾਹਿਬ ਨੇ ਕੰਸੈਂਟ ਦੇ ਤੀ ਆਪਣੇ ਮੂੰਹ, ਉਹਨਾਂ ਨੇ ਕਿਹਾ ਕਿ ਬੰਦਾ ਬਹੁਤ ਖਤਰਨਾਕ ਹੈ ਤਨਵਰ ਹੁਸੈਨ, ਤੇ ਨਾਲ ਡੈਡਲੀ ਜਿਹੜੇ ਹੈਵਲਸ ਹੈਗੇ ਉਹ ਵੀ ਉਹ ਵੀ ਇਨਵੋਲਵ ਹੈ, ਨਾਲੇ ਬਿਸ਼ਨੋਈ, ਮਿਸਟਰ ਲਾਰੈਂਸ ਬਿਸ਼ਨੋਈ ਦੇ ਬ੍ਰਦਰ ਅਨਮੋਲ ਬਿਸ਼ਨੋਈ, ਤੇ ਇਹਨਾਂ ਦੇ ਆਲਮੋਸਟ ਟਰੰਪ ਸਾਹਿਬ ਨੇ ਕੰਸੈਂਟ ਦੇਤੀ ਕਿ ਅਸੀਂ ਇਹਨਾਂ ਨੂੰ ਆਪਣੇ ਜਿੱਥੇ ਇਹਨਾਂ ਨੇ ਜੁਰਮ ਕੀਤੇ ਆ ਉੱਥੋਂ ਦੀ ਅਦਾਲਤਾਂ ਟਰਾਈ ਕਰਨ ਤੇ ਦੇਖਣ ਇਹਨਾਂ ਨੇ ਕਿਹੜੇ ਕਿਹੜੇ ਕ੍ਰਾਈਮ 'ਚ ਇਹਨਾਂ ਦਾ ਹੱਥ ਹੈ, ਤੇ ਇਹਨਾਂ ਨੂੰ ਉੱਥੋਂ ਦੀਆਂ ਸਜ਼ਾਵਾਂ ਜਿਹੜੀਆਂ ਉੱਥੋਂ, ਜਿੱਦਾਂ ਸਾਡੇ ਮੁਲਕ 'ਚ ਕ੍ਰਾਈਮ ਹੋਇਆ ਤਾਂ ਸਾਡੇ ਮੁਲਕ ਦੇ ਵਿੱਚ ਕੇਸ ਚੱਲੇ, ਤੇ ਇਹਨਾਂ ਨੂੰ ਬੜੀ ਵੱਡੀ ਲੰਬੀ ਮੰਗ ਸੀ, ਬੜੀ ਦੇਰ ਦੀ ਅਟਕੀ ਹੋਈ ਸੀ, ਲੇਕਿਨ ਹੁਣ ਕੰਸੈਂਟ ਇਹਨਾਂ ਨੇ ਟਰੰਪ ਸਾਹਿਬ ਨੇ ਇੱਕੋ ਦਮ ਕੰਸੈਂਟ ਦੇਤੀ।
ਹੂੰ ਜੀ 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 ਬਿਲਕੁਲ ਜੀ ਬਿਲਕੁਲ ਜੀ ਜੀ
ਔਰ ਕਰੀਬਨ ਵੀਹ ਹਜ਼ਾਰ ਦੇ ਆਸ-ਪਾਸ ਉਹਨਾਂ ਨੇ ਬੰਦਾ ਆਇਡੈਂਟੀਫਾਈ ਕਰ ਲਿਆ ਆਪਣੇ ਇੰਡੀਅਨਸ ਦਾ।
ਜੀ ਜੀ।
ਇੱਕੋ ਦਮ ਟਰੰਪ ਸਾਹਿਬ ਵਾਸਤੇ ਉਹਨਾਂ ਦੀ ਗਵਰਨਮੈਂਟ ਕੋ ਇੱਕੋ ਦਮ ਇੰਨਾ ਬੰਦਾ ਭੇਜਣ ਨੂੰ ਪੋਸੀਬਲ ਨਹੀਂ ਹੋਣਾ, ਕਿਉਂਕਿ ਬਹੁਤ ਐਕਸਪੈਂਸਿਵ ਕੰਮ ਹੈ।
ਜੀ।
ਉਹਨਾਂ ਦੀ ਅਮਰੀਕਨ ਇਕਨੋਮੀ ਹਿੱਲੀ ਹਿੱਲ ਜਾਏਗੀ ਜੇ ਉੱਥੇ ਇੱਕ ਕਰੋੜ ਤੋਂ ਵੱਧ ਫੋਰਨਰ ਇਨਵੋਲਵ ਹੈ, ਇੱਕ ਕਰੋੜ ਦਸ ਲੱਖ।
ਜੀ ਜੀ
ਸੋ ਉਹਨਾਂ ਦੀ ਇਕਨੋਮੀ ਤੇ ਬਹੁਤ ਮਾੜਾ ਅਸਰ ਪਏਗਾ। ਗ੍ਰੈਜੂਅਲੀ ਇਹ ਰਸਤਾ ਲੱਭ ਰਹੇ ਆ ਕਿਸੇ ਤਰੀਕੇ ਨਾਲ ਉੱਥੋਂ ਜਿਹੜੇ ਇਲੀਗਲ ਮਾਈਗ੍ਰੈਂਟਸ ਉਹਨਾਂ ਨੂੰ ਖਤਮ ਕੀਤਾ ਜਾਵੇ, ਆਪਣੇ ਆਪਣੇ ਮੁਲਕਾਂ 'ਚ ਭੇਜਿਆ ਜਾਵੇ।
ਜੀ ਜੀ ਬਿਲਕੁਲ। ਤੁਸੀਂ ਕ੍ਰਾਈਮ ਦੀ ਗੱਲ ਕੀਤੀ ਹੈ ਤੇ ਕਈ ਰਾਜਨੀਤਿਕ ਆਗੂ ਨੇ ਜੋ ਕਹਿ ਰਹੇ ਨੇ ਕਿ ਜਿਹੜੇ ਵੀ ਡਿਪੋਰਟ ਕੀਤੇ ਗਏ ਨੇ ਉਹਨਾਂ ਨੇ ਕੋਈ ਵੱਡਾ ਕ੍ਰਾਈਮ ਨਹੀਂ ਕੀਤਾ, ਵੀ ਗਲਤੀ ਤਾਂ ਚਲੋ ਹੈਗੀ ਹੈ, ਪਰ ਜਿਸ ਤਰੀਕੇ ਨਾਲ ਬੇੜੀਆਂ ਪਾ ਕੇ ਹੱਥਕੜੀਆਂ ਲਾ ਕੇ ਭੇਜਿਆ ਜਾ ਰਿਹਾ ਵੀ ਉਹ ਬਹੁਤ ਗਲਤ ਤਰੀਕਾ ਆ।
ਜੀ ਜੀ ਹਾਂ, ਇਹ ਤੁਸੀਂ ਅੱਗੇ ਵੀ ਬੜਾ ਮੈਚੁਰ ਕੁਐਸਚਨ ਕੀਤਾ ਸੀਗਾ।
ਜੀ
ਇਹ ਗੱਲ ਤਾਂ ਹੈ ਹੀ ਹੈ, ਜਿਸ ਤਰੀਕੇ ਨਾਲ ਉਹਨਾਂ ਨੂੰ ਕੈਰੀ ਕੀਤਾ ਜਾ ਰਿਹਾ ਬਿਲਕੁਲ ਵੀ ਗ੍ਰੇਸਫੁਲ ਨਹੀਂ ਆ।
ਜੀ ਜੀ
ਇੰਟਰਨੈਸ਼ਨਲ ਵਾਰ ਕ੍ਰਿਮੀਨਲ ਤਾਂ ਹੈ ਨਹੀਂ ਉਹ, ਰੁਜ਼ਗਾਰ ਲਈ ਚਲੇ ਗਏ।
ਬਿਲਕੁਲ। ਜੀ
ਹੁਣ ਉਹਨਾਂ ਨੇ ਇੰਨੀ ਜ਼ਿਆਦਾ ਉਹਨਾਂ ਨੂੰ ਪੈਰਾਂ 'ਚ ਆਪਣੀਆਂ ਸੰਗਲ ਪਾ ਕੇ ਲੈ ਕੇ ਆਉਣਾ, ਇਨਹਿਊਮਨ, ਜਾਨਵਰਾਂ ਨੂੰ ਵੀ ਨਹੀਂ ਸ਼ਾਇਦ ਇਹੋ ਜਿਹਾ ਬਿਹੇਵ ਲੋਕ ਨਹੀਂ ਕਰਦੇ। ਪਤਾ ਨਹੀਂ ਇਹ ਕਿਉਂ ਕੀਤਾ, ਲੇਕਿਨ ਜਾਂ ਤਾਂ ਕੋਈ ਉਹਨਾਂ ਨੂੰ ਇਨਪੁਟ ਸੀਗੀ ਜਾਂ ਸਾਈਕੋਲੋਜੀਕਲੀ ਇਹ ਮੈਸੇਜ ਦੇਣਾ ਚਾਹੁੰਦੇ ਸੀ ਕਿ ਹੁਣ ਦੁਬਾਰਾ ਇੱਥੇ ਕਦਮ ਨਾ ਰੱਖਿਓ।
ਜੀ ਨਾ ਰੱਖਿਓ, ਵੀ ਪਹਿਲਾਂ ਹੋ ਸਕਦਾ ਕਿ ਇਹਨਾਂ ਨੇ ਵੀ ਚਲੋ ਇਗਨੋਰ ਕਰਤਾ।
ਇੱਕ ਤਰ੍ਹਾਂ ਦੀ ਸਜ਼ਾ ਹੀ ਕਹਿ ਸਕਦੇ ਹਾਂ, ਸਜ਼ਾ ਹੀ ਕਹਿ ਸਕਦੇ ਇੱਕ ਤਰ੍ਹਾਂ ਦਾ।
ਜੀ ਬਿਲਕੁਲ।
ਔਰ ਇੱਕ ਹੋਰ ਦੂਰ ਅੰਦੇਸ਼ੀ ਨੇ ਮੈਸੇਜ ਵੀ ਦਿੱਤਾ, ਹੋਰ ਵੀ ਕੋਈ ਆਏਗਾ ਇੱਥੇ ਬੰਦਾ ਇਲੀਗਲ, ਅਸੀਂ ਇਹੀ ਬਿਹੇਵ ਕਰਾਂਗੇ। ਵੈਸੇ ਇੰਟਰਨੈਸ਼ਨਲ ਨੋਰਮਸ ਨੂੰ ਇਹ ਫਾਲੋ ਨਹੀਂ ਕਰਦੇ, ਯੂਨਾਈਟਿਡ ਨੇਸ਼ਨ ਨੂੰ ਇਹਦੇ ਤੇ ਕੁਝ ਨਾ ਕੁਝ ਬੋਲਣਾ ਚਾਹੀਦਾ।
ਜੀ ਜੀ ਬਿਲਕੁਲ।
ਹਾਲਾਂਕਿ ਨਿਊਯਾਰਕ 'ਚ ਯੂਨਾਈਟਿਡ ਨੇਸ਼ਨ ਦਾ ਦਫ਼ਤਰ ਵੀ ਹੈ, ਯੂਨਾਈਟਿਡ ਹਿਊਮਨ ਰਾਈਟਸ ਦਾ ਦਫ਼ਤਰ ਵੀ ਹੈ, ਇਹ ਜਿਹੜੀ ਮਾਨਵੀ ਅਧਿਕਾਰਾਂ ਦੇ ਚੀਜ਼ ਅਗੇਂਸਟ ਜਾਂਦੀ ਹੈ।
ਜੀ ਬਿਲਕੁਲ। ਜ਼ਰੂਰ ਸਵਾਲ ਉੱਠਣੇ ਚਾਹੀਦੇ ਸੀ ਅਜਿਹੀਆਂ ਚੀਜ਼ਾਂ ਤੋਂ, ਲੇਕਿਨ ਹੋਰ ਕਈ ਅਜਿਹੇ ਮੁੱਦੇ ਜਿਹੜੇ ਨੇ ਜਿਨ੍ਹਾਂ ਨੂੰ ਨਜ਼ਰਅੰਦਾਜ਼ ਕਰਨਾ ਚਾਹੀਦਾ, ਪਰ ਉਹ ਰਾਜਨੀਤਿਕ ਮੁੱਦਾ ਬਣ ਜਾਂਦਾ ਹੈ।
ਜੀ ਬਿਲਕੁਲ ਬਿਲਕੁਲ। ਔਰ ਇਹਦਾ ਹਾਲੇ ਇੱਕ ਕਈ ਇਸ਼ੂਜ਼ ਇਹੋ ਜਿਹੇ ਆ ਜਿਹਦੇ 'ਚ ਕਲੈਰਿਟੀ ਵੀ ਨਹੀਂ ਹੈਗੀ।
ਜੀ
ਜਿਨ੍ਹਾਂ ਨੇ ਸਿਆਸੀ ਸਟੇ ਲਈ ਹੋਈ ਉੱਥੇ, ਉਹ ਉਹਨਾਂ ਦੇ ਬਾਰੇ ਕੀ ਇਹਨਾਂ ਦਾ ਸਟੈਂਡ ਹਾਲੇ ਕਲੀਅਰ ਨਹੀਂ ਹੋ ਰਿਹਾ, ਕਿਉਂਕਿ ਜੇ ਤੁਸੀਂ ਸਿਆਸੀ ਸਟੇ ਦਿੱਤੀ ਹੋਈ ਆ ਫਿਰ ਤੁਹਾਨੂੰ ਇੰਟਰਨੈਸ਼ਨਲ ਨੋਰਮਸ ਫਾਲੋ ਕਰਕੇ ਬੰਦੇ ਨੂੰ ਕੰਮ ਵੀ ਦੇਣਾ ਪੈਂਦਾ, ਬੰਦੇ ਨੂੰ ਮਹੀਨੇ ਦੇ ਪੈਸੇ ਵੀ ਦੇਣੇ ਪੈਂਦੇ, ਨਾਲ ਉਹਨਾਂ ਨੂੰ ਹਰ ਸਿਕਿਉਰਿਟੀ ਇੰਟਰਨੈਸ਼ਨਲ ਨੋਰਮਸ ਦੇ ਮੁਤਾਬਕ ਦੇਣੀ ਪੈਂਦੀ ਹੈ।
ਜੀ ਕਲੀਅਰ ਨਹੀਂ ਹੋ ਰਿਹਾ। ਜੀ
ਹਾਲੇ ਉਸ ਟੌਪਿਕ ਦੇ ਉੱਤੇ ਕਲੈਰਿਟੀ ਹਾਲੇ ਟਰੰਪ ਸਾਹਿਬ ਜਾਂ ਉਹਨਾਂ ਦੇ ਐਡਮਿਨਿਸਟ੍ਰੇਸ਼ਨ ਵੱਲੋਂ ਆਉਣੀ ਬਾਕੀ ਹੈ।
ਜੀ ਜੀ ਬਿਲਕੁਲ। ਇਸ ਦੇ ਨਾਲ ਹੀ ਦੂਜੇ ਮੁੱਦੇ ਤੇ ਗੱਲ ਕਰਦੇ ਹਾਂ ਕਿ ਅੱਜ ਇੱਕ ਵਾਰ ਜਿਸ ਤਰ੍ਹਾਂ ਬੀਤੇ ਦਿਨ ਮੀਟਿੰਗ ਹੋਈ ਸੀ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਤੇ ਕਿਸਾਨਾਂ ਦੇ ਵਿਚਕਾਰ ਜੋ ਅੰਦੋਲਨਕਾਰੀ ਬੈਠੇ ਹੋਏ ਨੇ, ਪਰ ਉਹ ਇਸ ਮੀਟਿੰਗ ਦਾ ਵੀ ਕੋਈ ਸਿੱਟਾ ਨਹੀਂ ਨਿਕਲਿਆ।
ਜੀ
ਹਾਲਾਂਕਿ ਕਿੰਨੇ ਕਿਸਾਨ ਦੇਖੋ ਭੁੱਖ ਹੜਤਾਲ ਤੇ ਬੈਠੇ ਜੀ, ਡੱਲੇਵਾਲ ਜੀ ਭੁੱਖ ਹੜਤਾਲ ਤੇ ਬੈਠੇ ਰਹੇ ਨੇ, ਸਿਹਤ ਤੇ ਕਿੰਨਾ ਫਰਕ ਪੈ ਗਿਆ, ਲੇਕਿਨ ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵੀ ਮੀਟਿੰਗ ਜਿਹੜੀ ਹੈ ਫਿਰ ਬੇਸਿੱਟਾ ਰਹੀ ਹੈ ਤੇ ਬਾਈ ਫਰਵਰੀ ਮਿਤੀ ਜਿਹੜੀ ਫਿਰ ਮਿੱਥ ਦਿੱਤੀ ਗਈ ਹੈ।
ਜੀ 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 ਅੱਜ ਇਹ ਇੱਕ ਸਾਲ ਤੋਂ ਵੱਧ ਦਾ ਟਾਈਮ ਹੋ ਚੁੱਕਾ, ਕਿਸਾਨਾਂ ਦੀ ਜਿਹੜੀ ਟਸਲ ਹੈ ਸੈਂਟਰਲ ਗਵਰਨਮੈਂਟ ਨਾਲ ਬਣੀ ਹੋਈ ਆ।
ਜੀ ਜੀ
ਔਰ ਬੜੀ ਮੁਸ਼ਕਿਲ ਉਹਨਾਂ ਤੇ ਜਾਨ ਬਚੀ ਹੈ ਡੱਲੇਵਾਲ ਸਾਹਿਬ ਦੀ।
ਜੀ।
ਥੋੜ੍ਹਾ ਜਿਹਾ ਇਹਨਾਂ ਨੂੰ ਜਲਦੀ ਕਰਨਾ ਚਾਹੀਦਾ ਸੀਗਾ, ਪਰ ਦੇਰ ਆਏ ਤੇ ਥੋੜ੍ਹਾ ਜਿਹਾ ਠੀਕ ਆਏ।
ਬਿਲਕੁਲ।
ਪ੍ਰਹਲਾਦ ਜੋਸ਼ੀ ਸਾਹਿਬ, ਉਹ ਕੱਲ੍ਹ ਇਹਨਾਂ ਦੀ ਮੀਟਿੰਗ ਵੀ ਹੋਈ ਆ ਤੇ ਇਹ ਗੱਲਬਾਤ ਲਗਾਤਾਰ ਹੋਣੀ ਚਾਹੀਦੀ ਆ।
ਜੀ।
ਮੇਰੇ ਹਿਸਾਬ ਨਾਲ ਦੋਨਾਂ ਪਾਸੋਂ ਕਿਸੇ ਨੂੰ ਵੀ ਜਿਹੜਾ ਸਟੈਂਡ ਆ ਬਹੁਤ ਜ਼ਿਆਦਾ ਰਿਜਿਡ ਨਹੀਂ ਕਰਨਾ ਚਾਹੀਦਾ, ਕਿਉਂਕਿ ਜਦੋਂ ਗੱਲਬਾਤ ਦੇ ਮੀਟਿੰਗ ਵਾਲਾ ਦੌਰ ਚੱਲੇਗਾ ਤਾਂ ਹੀ ਉਹ ਕੁਝ ਮਿਡਲ ਜਾਂ ਰਸਤਾ ਉਹ ਨਿਕਲ ਪਾਏਗਾ। ਫਿਲਹਾਲ ਇਹਨਾਂ ਦੀ ਜਿਹੜੀ ਕਮਿਊਨੀਕੇਸ਼ਨ ਆ ਉਹ ਰੀਸਟਾਰਟ ਹੋ ਚੁੱਕੀ, ਉਹ ਬਾਈ ਨੂੰ ਕੁਛ ਨਾ ਕੁਛ ਦੁਬਾਰਾ ਫੇਰ ਇਹਨਾਂ ਦਾ ਕੋਈ ਪੋਜ਼ਿਟਿਵ ਦੀ ਉਮੀਦ ਰੱਖਦੇ ਹਾਂ ਕਿ ਸ਼ਾਇਦ ਕੁਝ ਕੰਸਟਰਕਟਿਵ ਕੋਈ ਇਹਨਾਂ ਦਾ ਸਿੱਟਾ ਨਿਕਲ ਜਾਏ।
ਜੀ। ਬਿਲਕੁਲ, ਕਿਉਂਕਿ ਮੀਟਿੰਗ ਜਿਸ ਤਰ੍ਹਾਂ ਗੱਲਾਂ ਚੱਲੀਆਂ ਨੇ ਕਿ ਬੇਸਿੱਟਾ ਰਹੀ ਹੈ, ਮੀਟਿੰਗਾਂ ਪਹਿਲਾਂ ਵੀ ਹੋਈਆਂ ਨੇ, ਉਸ ਤੋਂ ਬਾਅਦ ਫਿਰ ਕਿਸਾਨਾਂ ਨੂੰ ਦੁਬਾਰਾ ਧਰਨਾ ਦੇਣਾ ਪਿਆ ਤੇ ਹੁਣ ਉਮੀਦ ਤਾਂ ਇਹੀ ਲਗਾ ਰਹੇ ਨੇ ਕਿ ਸ਼ਾਇਦ ਬਾਈ ਫਰਵਰੀ ਦੀ ਮੀਟਿੰਗ ਦੇ ਵਿੱਚ ਕੁਝ ਨਾ ਕੁਝ ਨਿਕਲੇਗਾ ਹੱਲ, ਵੀ ਕਿਸਾਨਾਂ ਨੂੰ ਰਾਹਤ ਮਿਲੇਗੀ, ਸ਼ਾਇਦ ਅੰਦੋਲਨ ਜਿਹੜਾ ਹੈ ਹੁਣ ਉਹ ਕਿਸਾਨ ਬੰਦ ਕਰਨ।
ਬਿਲਕੁਲ, ਤੁਸੀਂ ਆਪ ਠੀਕ ਕਹਿ ਰਹੇ ਹੋ।
ਲੇਕਿਨ ਕੇਂਦਰ ਸਰਕਾਰ ਤੇ ਹੁਣ ਆਪਸ ਦੇ ਵਿੱਚ ਕਿਹੜੀ ਗੱਲੋਂ ਜਿਹੜਾ ਹੈ ਕਿ ਤੂੰ ਤੂੰ ਮੈਂ ਫਿਰ ਵੀ ਚੱਲਦੀ ਪਈ ਹੈ, ਲਗਾਤਾਰ ਸਿੱਟਾ ਨਹੀਂ ਨਿਕਲ ਰਿਹਾ। ਦੇਖਣਾ ਹੋਵੇਗਾ ਅਗਲੀ ਮੀਟਿੰਗ ਦੀ ਬਾਈ ਤਰੀਕ ਨੂੰ ਦੇਖਾਂਗੇ। ਇਸ ਦੇ ਨਾਲ ਹੀ ਗੱਲ ਕਰੀਏ ਕਿ ਟਰੰਪ ਜਿਹੜੇ ਨੇ ਜਿਸ ਤਰੀਕੇ ਦੇ ਨਾਲ ਫੈਸਲੇ ਲੈ ਰਹੇ ਨੇ, ਅੱਜ ਦੀ ਡੇਟ 'ਚ ਦੇਖੀਏ ਤਾਂ ਟਰੰਪ ਤੋਂ ਬਾਅਦ ਹਾਲਾਂਕਿ ਦੂਜੀ ਵਾਰ ਉਹ ਰਾਸ਼ਟਰਪਤੀ ਬਣੇ ਨੇ, ਲੇਕਿਨ ਐਲਨ ਮਸਕ ਦੀ ਐਂਟਰੀ ਜਿਹੜੀ ਹੋਈ ਹੈ, ਠੀਕ ਹੈ, ਉਹਨਾਂ ਨੇ ਇੱਕ ਵੱਡੀ ਪਾਵਰ ਦੇ ਵਿੱਚ ਦੇਖਿਆ ਜਾ ਰਿਹਾ।
ਜੀ ਜੀ ਹਾਂਜੀ ਹਾਂਜੀ ਤੁਸੀਂ ਤੁਹਾਡੀ ਆਬਜ਼ਰਵੇਸ਼ਨ ਬਿਲਕੁਲ ਠੀਕ ਹੈ, ਕਾਫੀ ਦੇਰ ਤੋਂ ਤੁਸੀਂ ਆਬਜ਼ਰਵ ਕਰ ਰਹੇ ਹੋ। ਐਲੋਨ ਮਸਕ ਜਿਹੜੇ ਹੈਗੇ ਬਹੁਤ ਬਿਲੀਅਨਰ ਹੈਗੇ ਆ ਵਰਲਡ ਦੇ, ਔਰ ਹਰ ਬੰਦਾ ਚਾਹੁੰਦਾ ਹੈ ਵਰਲਡ ਦਾ ਕਿ ਮਸਕ ਨਾਲ ਸਾਡੀ ਨੇੜਤਾ ਬਣ ਜੇ।
ਜੀ। ਜੀ।
ਇਹ ਸਾਨੂੰ ਉੱਨੀ ਸੌ ਪੰਦਰਾਂ ਚ ਇੱਥੇ ਆਏ ਵੀ ਸੀਗੇ ਇੰਡੀਆ ਦੇ ਵਿੱਚ, ਲੇਕਿਨ ਦੁਬਾਰਾ ਫਿਰ ਪ੍ਰਪੋਜ਼ ਸੀਗਾ ਕਿ ਆ ਜਾਣ, ਲੇਕਿਨ ਚਾਈਨਾ ਨੇ ਇਹਨਾਂ ਨੂੰ ਉੱਧਰ ਆਪਣੇ ਵਾਲੇ ਪਾਸੇ ਅਟਰੈਕਟ ਕਰਕੇ ਕਿ ਤੂੰ ਸਾਡੇ ਨਾਲ ਥੋੜ੍ਹਾ ਜਿਹਾ ਐਫੀਲੀਏਸ਼ਨ ਕਰਕੇ ਚੱਲ, ਅਦਰਵਾਈਜ਼ ਇਹ ਇਹ ਮਸਕ ਸਾਹਿਬ ਨੂੰ ਟਰੰਪ ਸਾਹਿਬ ਨੇ ਡਿਊਟੀ ਲਾ ਦਿੱਤੀ, ਇੱਕ ਜ਼ਿੰਮੇਵਾਰੀ ਦਿੱਤੀ ਹੈ ਕਿ ਅਮਰੀਕਾ ਦੀਆਂ ਜਿੰਨੀਆਂ ਵੀ ਸੈਂਟਰਲ ਬਿਊਰੋਕ੍ਰੇਸੀ ਆ ਇਹਦੇ ਤੇ ਨਿਗਾਹ ਰੱਖ।
ਬਿਲਕੁਲ। ਜੀ। ਜੀ। ਹੂੰ। ਬਿਲਕੁਲ।
ਉਹ ਜਿਹੜਾ ਅਰਬਾਂ ਰੁਪਈਆ ਦਾ ਉਹ ਟਾਈਮ ਟੂ ਟਾਈਮ ਜਿਹੜੀ ਸਟੇਟਮੈਂਟ ਐਲੋਨ ਮਸਕ ਬੜੀ ਬਹੁਤ ਜ਼ਿਆਦਾ ਥੋੜ੍ਹੀ ਜਿਹੀ ਆਬਜੈਕਸ਼ਨੇਬਲ ਵੀ ਕਹਿ ਸਕਦੇ ਹਾਂ, ਜਿੱਦਾਂ ਪੰਜਾਬੀ 'ਚ ਨਦੀਨ ਕਹਿਤਾ, ਨਦੀਨ ਦਾ ਮਤਲਬ ਵੇਸਟ, ਜਿਹੜਾ ਯੂਜ਼ਫੁਲ ਨਹੀਂ ਸਮਾਨ ਹੁੰਦਾ, ਇਹਨੂੰ ਅਨਕਨਸਟੀਟਿਊਸ਼ਨਲ ਬਿਊਰੋਕ੍ਰੇਸੀ, ਅਮਰੀਕਾ ਦੀ ਬਿਊਰੋਕ੍ਰੇਸੀ ਨੂੰ ਮਸਕ ਸਾਹਿਬ ਤਿਆਰ ਬੈਠੇ ਕਿਸੇ ਤਰੀਕੇ ਨਾਲ ਇਹਨਾਂ ਨੂੰ ਖਤਮ ਕਰ ਦਿੱਤਾ ਜਾਏ।
ਹੂੰ। ਜੀ ਬਿਲਕੁਲ। ਬਿਲਕੁਲ।
ਔਰ ਇਹ ਵਰਲਡ ਦੀ ਨਿਗਾਹ, ਆਲਮੀ ਸਾਰੇ ਵਰਲਡ ਦੀ ਨਿਗਾਹ ਇਸ ਚੀਜ਼ ਤੇ ਬਣੀ ਹੋਈ ਹੈ ਕਿ ਨੈਕਸਟ ਸਟੈਪ ਐਲੋਨ ਮਸਕ ਦਾ ਕੋਈ ਵੀ ਬਹੁਤ ਖਤਰਨਾਕ ਹੋ ਸਕਦਾ, ਜਿਹੜਾ ਕਿ ਲੱਖਾਂ ਬੰਦਿਆਂ ਨੂੰ ਅਫੈਕਟਡ ਕਰੇਗਾ ਨੈਸ਼ਨਲੀ, ਉੱਥੋਂ ਦੀ ਗਵਰਨਮੈਂਟ ਨਾਲ ਵਰਲਡ ਵਾਈਡ ਵੀ ਕਾਫੀ ਜ਼ਿਆਦਾ ਇਹਦਾ ਇਫੈਕਟ ਪੈਣ ਵਾਲਾ।
ਬਿਲਕੁਲ। ਸਰ, ਤੁਸੀਂ ਮੇਰੇ ਸਵਾਲ ਦਾ ਬਹੁਤ ਮਤਲਬ ਬੜੇ ਈਜ਼ੀ ਤਰੀਕੇ ਨਾਲ ਸਵਾਲ ਜਵਾਬ ਦਿੱਤੇ ਨੇ।
ਜੀ ਜੀ
ਦਰਸ਼ਕਾਂ ਨੂੰ ਵੀ ਹੋ ਸਕਦਾ ਕਿ ਜਾਣਕਾਰੀ ਜਿਹੜੀ ਅਸੀਂ ਸਾਂਝੀ ਕੀਤੀ ਹੈ ਪਸੰਦ ਆਈ ਹੋਵੇਗੀ, ਤੇ ਦਰਸ਼ਕਾਂ ਨੂੰ ਇਹ ਵੀ ਕਹਿਣਾ ਚਾਹਾਂਗੀ ਕਿ ਜਿਹੜੇ ਵੀ ਅਸੀਂ ਮੁੱਦਿਆਂ ਤੇ ਚਰਚਾ ਕੀਤੀ ਹੈ, ਜੇ ਇਸ ਦੇ ਵਿਚਕਾਰ ਵੀ ਤੁਹਾਡੇ ਮਨ 'ਚ ਕੋਈ ਵਿਚਾਰ ਆਉਂਦਾ ਹੈ ਤਾਂ ਵੀ ਤੁਸੀਂ ਕਮੈਂਟ ਬਾਕਸ 'ਚ ਸ਼ੇਅਰ ਕਰ ਸਕਦੇ ਹੋ, ਜਾਂ ਇਹਨਾਂ ਤੋਂ ਹਟ ਕੇ ਵੀ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਮਨ ਦੇ ਵਿੱਚ ਜਿਹੜੇ ਵਿਚਾਰ ਨੇ, ਗੱਲਾਂ ਨੇ, ਕਿਹੜੀਆਂ ਸਰਕਾਰ ਦੀ ਨੀਤੀਆਂ ਸਹੀ ਹੈ, ਕਿਹੜੀਆਂ ਨਹੀਂ ਸਹੀ ਹੈ, ਗਲਤ ਹੋ ਰਿਹਾ, ਆਪਣੇ ਉਹ ਸਾਰੇ ਪੁਆਇੰਟ ਜਿਹੜੇ ਕਮੈਂਟ ਬਾਕਸ ਵਿੱਚ ਜ਼ਰੂਰ ਸ਼ੇਅਰ ਕਰਨਾ।
ਜੀ ਜੀ
ਅਸੀਂ ਫਿਰ ਦੁਬਾਰਾ ਇਸੀ ਚਰਚਾ ਦੇ ਪ੍ਰੋਗਰਾਮ ਨੂੰ ਲੈ ਕੇ ਹਾਜ਼ਰ ਹੋਵਾਂਗੇ ਤੇ ਤੁਹਾਡੇ ਵਿਚਾਰਾਂ ਨੂੰ ਵੀ ਜਨਤਕ ਕਰਾਂਗੇ। ਇਸ ਪ੍ਰੋਗਰਾਮ ਦੇ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।
thank you.